ਔਰ ਇਸ ਚੌਂਕ ਦੀ ਇਹਦਾ ਅਸੀਂ ਨਕਸ਼ਾ ਵੀ ਬਣਨਾ ਜਿਹੜਾ ਦਿੱਤਾ ਹੋਇਆ ਆ, ਡਾਇਗਰਾਮ ਇਹਦਾ ਬਣਨਾ ਦਿੱਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਵਧੀਆ ਢੰਗ ਦੇ ਨਾਲ ਅਤੀ ਸੁੰਦਰ ਜਿਹੜਾ ਬਣਾਇਆ ਜਾਵੇ। ਤਾਂ ਹਾਂਜੀ, ਸਾਰੀ ਸੰਗਤ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਚੌਂਕ ਜੋ ਹੈਗਾ ਬੂਟਾ ਮੰਡੀ ਦੇ ਵਿੱਚ ਬਣਿਆ ਹੋਇਆ, ਇੱਥੇ ਅੱਜ ਪਹੁੰਚੇ ਹੈਗੇ ਆ। ਤੇ ਪਿਛਲੇ ਕਾਫੀ ਸਾਲਾਂ ਤੋਂ ਸਾਡੀ ਇੱਕ ਸਭਾ ਅੰਮ੍ਰਿਤਬਾਣੀ ਸੇਵਾ ਸੁਸਾਇਟੀ, ਸਾਡੀ ਛੋਟੀ ਜਿਹੀ ਸਭਾ ਆ ਜਿਹੜੀ ਇੱਥੇ ਕੰਮ ਕਰਦੀ ਆ, ਇਸ ਦੀ ਸਾਂਭ ਸੰਭਾਲ ਕਰਦੀ ਹੈਗੀ ਆ। ਇਹਦੇ ਸੰਬੰਧ ਵਿੱਚ ਨਗਰ ਨਿਗਮ ਦੇ ਮੇਅਰ ਸਾਹਿਬ ਨੂੰ ਵੀ ਅਸੀਂ ਇੱਕ ਦੋ ਵਾਰੀ ਮਿਲ ਚੁੱਕੇ ਆ ਤੇ ਅਸੀਂ ਆਪਣੇ ਤੌਰ ਤੇ ਇਹਦੀ ਦੇਖਭਾਲ ਕਰਦੇ ਹੈਗੇ ਆ। ਤੇ ਸਾਡੇ ਨਾਲ ਖੜੇ ਨੇ ਸਾਡੇ ਅੰਮ੍ਰਿਤਬਾਣੀ ਸੇਵਾ ਸੁਸਾਇਟੀ ਦੇ ਪ੍ਰਧਾਨ ਜੀ, ਸਾਡੇ ਅਮਰਜੀਤ ਕੁਮਾਰ ਰਵਿਦਾਸੀਆ ਜੀ, ਸਾਡੇ ਪ੍ਰਧਾਨ ਸਾਹਿਬ ਹੈਗੇ ਆ। ਦਾਸ ਇਸ ਸਭਾ ਦਾ ਜਨਰਲ ਸਕੱਤਰ ਆ। ਸਾਡੇ ਗੁਰਮੇਜ ਜੀ ਨਾਲ ਖੜੇ ਨੇ ਕੋਟ ਸਦੀਕ ਤੋਂ। ਦਾਸ ਕੌਂਸਲਰ ਵੀ ਆ ਵਾਰਡ ਨੰਬਰ ਬਵੰਜਾ ਦਾ, ਤੇ ਮੇਰਾ ਨਗਰ ਨਿਗਮ ਦੇ ਨਾਲ ਵਾਸਤਾ ਪੈਂਦਾ ਰਹਿੰਦਾ ਆ। ਸੋ ਅਸੀਂ ਸਮੇਂ-ਸਮੇਂ ਤੇ ਅਸੀਂ ਚਾਹੁੰਦੇ ਹਾਂ ਕਿ ਨਗਰ ਨਿਗਮ ਤੋਂ ਵੀ ਕੋਈ ਮਦਦ ਲਈ ਜਾਵੇ, ਉਹ ਅਸੀਂ ਉਪਰਾਲੇ ਜਿਹੜੇ ਕਰਦੇ ਰਹਿੰਦੇ ਆ। ਇਹ ਪਿਛਲੇ ਦਿਨੀ ਕੁਛ ਇੱਥੇ ਬਹੁਤ ਸਾਰੀ ਮਤਲਬ ਨਗਰ ਨਿਗਮ ਜਲੰਧਰ ਵੱਲੋਂ, ਸਰਕਾਰ ਵੱਲੋਂ ਇਹ ਟ੍ਰੈਫਿਕ ਲਾਈਟਾਂ ਲਗਾਈਆਂ ਗਈਆਂ ਸੀਗੀਆਂ। ਉਸ ਉਸ ਵੇਲੇ ਕਾਫੀ ਇਹਦੀ ਪੱਟ ਦਾ ਅਲੱਦ ਜਿਹੜੀ ਕੀਤੀ ਗਈ ਸੀਗੀ, ਮਿੱਟੀ ਇੱਥੋਂ ਪੱਟੀ ਗਈ ਸੀ, ਥੱਲੇ ਅੰਡਰਗਰਾਊਂਡ ਪਾਈਪ ਪਾਏ ਗਏ ਸੀਗੇ, ਬਿਜਲੀ ਦੇ ਕਨੈਕਸ਼ਨ ਕੀਤੇ ਗਏ ਸੀ, ਤਾਂ ਕਾਫੀ ਇਹਦੀ ਦੁਰਦਸ਼ਾ ਜਿਹੜੀ ਹੋ ਗਈ ਸੀਗੀ। ਹੁਣ ਅਸੀਂ ਦੁਬਾਰਾ ਫੇਰ ਇਹਨੂੰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬੜੇ ਅੱਛੇ ਢੰਗ ਦੇ ਨਾਲ ਇਹਦੀ ਅਸੀਂ ਸੇਵਾ ਕਰਦੇ ਪਏ ਹਾਂ। ਹੁਣ ਜਿਹੜੀ ਇਸ ਵੇਲੇ ਮੌਜੂਦਾ ਸਮੱਸਿਆ ਸਾਡੇ ਸਾਹਮਣੇ ਆਈ ਹੈਗੀ ਆ, ਆ ਸਾਡੇ ਮੈਂ ਕੈਮਰਾਮੈਨ ਭਾਈ ਸਾਹਿਬ ਨੂੰ ਕਹੂੰਗਾ ਕਿ ਆਹ ਥੱਲੇ ਥੋੜ੍ਹਾ ਜਿਹਾ ਦਿਖਾ ਲਿਆ ਜਾਵੇ। ਇਸ ਇਹ ਜਿਹੜਾ ਘਾਹ ਹੈਗਾ ਨਾ, ਜੰਗਲੀ ਘਾਹ ਹੈਗਾ ਆ, ਔਰ ਅਸੀਂ ਪਹਿਲਾਂ ਵੀ ਘਾਹ ਜਿਹੜਾ ਲਗਵਾਇਆ ਸੀਗਾ, ਉਹ ਫਿਰ ਤਹਿਸ ਨਹਿਸ ਹੋ ਗਿਆ ਸਾਰਾ ਇਹਦੀ ਪੱਟ ਲੱਦ ਕਰਨ ਦੇ ਨਾਲ। ਇਹਦੇ ਵਿੱਚ ਕਾਫੀ ਜੰਗਲੀ ਜੜੀਆਂ ਬੂਟੀਆਂ ਪੈਦਾ ਹੋ ਗਈਆਂ ਆ ਤੇ ਸਾਡੀ ਸਭਾ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਆ ਐਨ ਆਰ ਆਈ ਵੀਰਾਂ ਦੇ ਸਹਿਯੋਗ ਸਹਿਯੋਗ ਦੇ ਨਾਲ, ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ। ਇੱਥੇ ਅਸੀਂ ਗੱਦੀ ਵਾਲਾ ਘਾਹ ਜਿਹੜਾ ਆ, ਇਹਦੀ ਮਿੱਟੀ ਨੂੰ ਬਿਲਕੁਲ ਪ੍ਰੋਪਰ ਲੈਵਲ ਵਿੱਚ ਕਰਕੇ ਅਸੀਂ ਕਿਸੇ ਮਾਲੀ ਦੇ ਨਾਲ ਵੀ ਗੱਲ ਕੀਤੀ ਹੋਈ ਆ। ਮਾਲੀ, ਹਾਂ, ਮਾਲੀ ਰੱਖਿਆ ਹੋਇਆ ਸੀ ਜਿਹੜਾ, ਤੇ ਉਹਦੇ ਉਹਨੂੰ ਕਵਾਂਗੇ ਅਸੀਂ ਇਹਨੂੰ ਮਿੱਟੀ ਨੂੰ ਬਿਲਕੁਲ ਲੈਵਲ ਵਿੱਚ ਕਰਕੇ ਆ ਜਿਹੜੀ ਕਾਫੀ ਸਾਰੀਆਂ ਜੜੀਆਂ ਬੂਟੀਆਂ, ਜੰਗਲੀ ਜਿਹੜਾ ਘਾਹ ਫੂਸ ਹੈ, ਇਹਨੂੰ ਪੱਟ ਕੇ ਵਿਹਲਾ ਕਰਕੇ, ਪੱਧਰਾ ਕਰਕੇ ਗੱਦੀ ਵਾਲਾ ਜਿਹੜਾ ਘਾਹ ਆ ਇੱਥੇ ਲਗਾਇਆ ਜਾਊਗਾ। ਤੋ ਸਾਡੀ ਸਭਾ ਇੱਥੇ ਬਹੁਤ ਅੱਛੇ ਵਧੀਆ ਢੰਗ ਦੇ ਨਾਲ ਕੰਮ ਕਰਦੀ ਪਈ ਆ। ਔਰ ਇਹ ਸਾਡੀ ਸਭਾ ਦੇ ਮੁਖੀ ਜਿਹੜੇ ਸਾਡੇ ਪ੍ਰਧਾਨ ਸਾਹਿਬ ਹੈ ਅਮਰਜੀਤ ਕੁਮਾਰ ਰਵਿਦਾਸੀਆ ਜੀ, ਇਹ ਅੰਮ੍ਰਿਤਬਾਣੀ ਸੇਵਾ ਸੁਸਾਇਟੀ ਦੇ ਪ੍ਰਧਾਨ ਸਾਹਿਬ ਹੈ ਸਾਡੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਇਸ ਏਰੀਏ ਨਾਲ ਸੰਬੰਧਿਤ ਕੌਂਸਲਰ ਸਾਹਿਬ ਹਨ, ਉਹਨਾਂ ਨੂੰ ਵੀ ਮਿਲਿਆ ਜਾਊਗਾ, ਤਾਂ ਕਿ ਸਰਕਾਰ ਪਾਸੋਂ ਵੀ ਜਿਹੜਾ ਕੋਈ ਨਾ ਕੋਈ ਉਪਰਾਲਾ ਕੀਤਾ ਜਾ ਸਕੇ। ਔਰ ਇਸ ਚੌਂਕ ਦੀ ਇਹਦਾ ਅਸੀਂ ਨਕਸ਼ਾ ਵੀ ਬਣਨਾ ਜਿਹੜਾ ਦਿੱਤਾ ਹੋਇਆ ਆ, ਡਾਇਗਰਾਮ ਇਹਦਾ ਬਣਨਾ ਦਿੱਤਾ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਵਧੀਆ ਢੰਗ ਦੇ ਨਾਲ ਅਤੀ ਸੁੰਦਰ ਜਿਹੜਾ ਬਣਾਇਆ ਜਾਵੇ, ਤਾਂ ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਨੂੰ ਚਾਰ ਚੰਦ ਲਾਏ ਜਾ ਸਕਣ। ਔਰ ਆਸ-ਪਾਸ ਦੇ ਬੂਟਾ ਮੰਡੀ ਦੇ ਵਿੱਚ ਜਿੰਨੇ ਵੀ ਸਾਡੇ ਰਵਿਦਾਸੀਆ ਕੌਮ ਨਾਲ ਸੰਬੰਧਿਤ ਸਾਡੇ ਦਾਨੀ ਸੱਜਣ ਰਹਿੰਦੇ, ਭੈਣਾਂ ਭਰਾ ਰਹਿੰਦੇ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਸਭਾ ਕੰਮ ਕਰਦੀ ਹੈ, ਇਹਦਾ ਸਹਿਯੋਗ ਕਰੋ। ਸੋ ਇੰਨੀ ਕਹਿੰਦੇ ਖਿਮਾ ਦਾ ਜਾਚਕ ਹੈ ਮੈਂ। ਇਹ ਸਾਰੀ ਸੰਗਤ ਨੂੰ ਇੱਕ ਵਾਰੀ ਫੇਰ ਜੈ ਗੁਰੂਦੇਵ, ਧੰਨ ਗੁਰੂਦੇਵ ਜੀ।